ਮੰਮਾ, ਦਾਦੀ, ਦੀਦੀ ਦਾ ਫੋਨ ਆਇਆ ਸੀ, ਮੁੰਡੇ ਦਾ ਜਨਮ ਦਿਨ ਮਨਾਣਾ ਅੱਜ। ਆਪਾਂ ਸਾਰਿਆਂ ਨੂੰ ਬੁਲਾਇਆ, ਕਹਿੰਦੀ ਸੀ ਟਾਈਮ ਨਾਲ ਪਹੁੰਚ ਜਿਓ। ਸ਼ਾਮ ਤੱਕ ਤਿਆਰ ਰਹਿਓ ਮੰਮੀ, ਮੈਂ ਆਫਿਸ ਤੋਂ ਛੇਤੀ ਆ ਜਾਊਂਗਾ। ਤੇ ਹਾਂ, ਉਹ ਰੂਪ ਨੂੰ ਵੀ ਦੱਸ ਦਿਓ, ਐਵੇਂ ਲੇਟ ਨਾ ਕਰਾ ਦੇ।
ਹਾਂ ਹਾਂ ਪੁੱਤ, ਕੋਈ ਨਾ, ਤੂੰ ਜਾ, ਅਸੀਂ ਤਿਆਰ ਰਵਾਂਗੇ।
ਲੈ ਦਾਦੀ, ਹਜੇ ਤੱਕ ਤੁਸੀਂ ਤਿਆਰ ਨਹੀਂ ਹੋਏ?
ਲੈ ਪੁੱਤ, ਮੈਂ ਤਾਂ ਤਿਆਰ ਹੀ ਬੈਠੀ ਆ, ਤੇਰੀ ਮੰਮੀ ਵੀ ਆ ਗਈ ਤਿਆਰ ਹੋ ਕੇ।
ਤੁਸੀਂ ਤਾਂ ਤਿਆਰ ਆ, ਰੂਪ ਕਿੱਥੇ ਆ? ਉਹ ਨਹੀਂ ਤਿਆਰ ਹੋਈ?
ਰੂਪ!
ਰੂਪ ਨੇ ਨਹੀਂ ਜਾਣਾ, ਉਹ ਮੈਂ ਮਨਾ ਕੀਤਾ ਨਾ।
ਮਨਾ ਕੀਤਾ? ਪਰ ਤੁਸੀਂ ਕਿਉਂ ਮਨਾ ਕੀਤਾ ਬੀਬੀ?
ਲੈ, ਉਹਨੂੰ ਕਿਹੜਾ ਕਿਸੇ ਨੇ ਕਿਹਾ ਨਾ ਫੋਨ ਕੀਤਾ? ਫੋਨ ਤਾਂ ਤੁਹਾਨੂੰ ਆਇਆ ਨਾ, ਫਿਰ ਉਹ ਕਿਉਂ ਜਾਵੇ?
ਲੈ ਬੀਬੀ, ਫੋਨ ਇਹਨੂੰ ਆਇਆ, ਉਹਨੂੰ ਆਇਆ, ਇੱਕੋ ਹੀ ਗੱਲ ਆ। ਇਹਨਾਂ ਦਾ ਕੁਛ ਵੰਡਿਆ ਭਲਾ? ਹੁਣ ਕੱਲੇ ਕੱਲੇ ਨੂੰ ਫੋਨ ਕਰਕੇ ਥੋੜੀ ਬੁਲਾਊਗੀ ਬੀਬੀ। ਨਾਲੇ ਹੁਣ ਜੇ ਇਹ ਨਾ ਗਈ ਤਾਂ ਉਹਦੇ ਸਹੁਰੇ ਕੀ ਸੋਚੂਗੇ? ਰੂਪ ਹੁਣ ਇਸ ਘਰ ਦੀ ਨੂੰਹ ਆ ਬੀਬੀ।
ਜੇ ਰੂਪ ਇਸ ਘਰ ਦੀ ਨੂੰਹ ਆ ਤਾਂ ਛਿੰਦਾ ਵੀ ਤਾਂ ਉਹਨਾਂ ਦੇ ਘਰ ਦਾ ਜਵਾਈ ਆ ਨਾ।
ਮੈਂ ਸਮਝਿਆ ਨਹੀਂ ਬੀਬੀ।
ਮੈਂ ਸਮਝਾਨੀ ਆ ਪੁੱਤ। ਯਾਦ ਆ ਪਿਛਲੇ ਹਫ਼ਤੇ ਜਦੋਂ
ਜੀ ਮੇਰੇ ਭਰਾ ਦਾ ਫੋਨ ਆਇਆ, ਭਤੀਜੇ ਦਾ ਜਨਮ ਦਿਨ ਮਨਾ ਰਿਹਾ, ਕੱਲ੍ਹ ਸ਼ਾਮੀਂ ਸਾਰਿਆਂ ਨੂੰ ਬੁਲਾਇਆ।
ਜਿਹਨੂੰ ਬੁਲਾਇਆ ਫਿਰ ਉਹੀ ਜਾਵੇ, ਮੈਨੂੰ ਤਾਂ ਕਿਸੇ ਨੇ ਫੋਨ ਨਹੀਂ ਕੀਤਾ।
ਜੀ ਮੈਨੂੰ ਫੋਨ ਕਰਤਾ, ਤੁਹਾਨੂੰ ਕਰਤਾ, ਇੱਕੋ ਹੀ ਗੱਲ ਹੈ।
ਨਾ ਜਵਾਈ ਦੀ ਕੋਈ ਇੱਜ਼ਤ ਨਹੀਂ, ਕੋਈ ਸਨਮਾਨ ਨਹੀਂ। ਐਦਾਂ ਕਿੱਦਾਂ ਉਹ ਬਿਨਾਂ ਕਿਸੇ ਦੇ ਬੁਲਾਏ ਤੇ ਚਲ ਜਾਊ? ਤੈਨੂੰ ਫੋਨ ਕਰਤਾ। ਆਹੋ, ਜਿਹਨੂੰ ਬੁਲਾਣਾ ਹੁੰਦਾ ਉਹਨੂੰ ਹੀ ਫੋਨ ਕਰਦੇ ਆ। ਸਾਤੋਂ ਕੀ ਕਰਾਣਾ ਉਹਨਾਂ ਨੇ?
ਪਰ ਮੰਮੀ ਜੀ, ਉਹਨਾਂ ਨੇ ਤਾਂ ਸਾਰੇ
ਬਸ, ਬਹੁਤੇ ਪਰਦੇ ਪਾਉਣ ਦੀ ਲੋੜ ਨਹੀਂ, ਨਿਆਣੇ ਨਹੀਂ ਅਸੀਂ। ਅਸੀਂ ਤਾਂ ਨਹੀਂ ਜਾਂਦੇ।
ਆਇਆ ਯਾਦ ਪੁੱਤ? ਉਦੋਂ ਇਹ ਨਹੀਂ ਉਹਨਾਂ ਦੇ ਗਿਆ ਤਾਂ ਉਹਨਾਂ ਨੇ ਕੀ ਸੋਚਿਆ ਹੋਊਗਾ? ਇੱਜ਼ਤ ਕੱਲੀ ਤੁਹਾਡੀ ਨਹੀਂ ਆ। ਜੇ ਪੇਕਿਆਂ ਚੋਂ ਜਵਾਈ ਨੂੰ ਫੋਨ ਆਣਾ ਜ਼ਰੂਰੀ ਆ ਤਾਂ ਸਹੁਰਿਆਂ ਚੋਂ ਵੀ ਨੂੰਹ ਨੂੰ ਫੋਨ ਆਣਾ ਜ਼ਰੂਰੀ ਹੋਇਆ। ਜੇ ਪੇਕਿਆਂ 'ਚ ਜਵਾਈ ਦੀ ਇੱਜ਼ਤ ਜ਼ਰੂਰੀ ਆ ਤਾਂ ਸਹੁਰਿਆਂ 'ਚ ਨੂੰਹ ਦੀ ਇੱਜ਼ਤ ਵੀ ਤਾਂ ਜ਼ਰੂਰੀ ਹੋਈ। ਅਸਲ 'ਚ ਫਰਕ ਪਤਾ ਕੀ ਆ? ਅਸੀਂ ਨੂੰਹਾਂ ਨੂੰ ਇੱਜ਼ਤ ਦੇਣਾ ਹੀ ਨਹੀਂ ਚਾਹੁੰਦੇ। ਜਿੱਦਾਂ ਘੁਮਿਆਰ ਆਪਣਾ ਹੀ ਭਾਂਡਾ ਸਲਾਹੁੰਦਾ ਹੈ ਨਾ, ਉੱਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਨੂੰਹ ਦੇ ਪੇਕਿਆਂ 'ਚ ਜਵਾਈ ਦੀ ਇੱਜ਼ਤ ਹੋਵੇ, ਕਿਉਂਕਿ ਉਹ ਇਸ ਘਰ ਦਾ ਮੁੰਡਾ ਜੋ ਹੋਇਆ, ਤੇ ਨੂੰਹ ਦੇ ਸਹੁਰਿਆਂ 'ਚ ਨਨਾਣ ਦਾ ਹੀ ਰੋਹਬ ਹੋਵੇ, ਕਿਉਂਕਿ ਉਹ ਇਸ ਘਰ ਦੀ ਧੀ ਜੋ ਹੋਈ।